ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੈਂਡੀ ਬੰਦਸ਼ ਮੈਂ ਕੋਈ ਨ ਡਿਠਾ, ਤੂੰ ਨਾਨਕ ਮਨ ਭਾਣਾ। ਘੋਲ ਘੁਮਾਈ ਤਿਸ ਮਿੱਤਰ ਵਿਚੋਲੇ, ਜਹ ਮਿਲ ਕੰਤ ਪਛਾਣਾ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਨਾਵਾ। ਰੇ ਨਰ ਇਹ ਸਾਚੀ ਜੀ ਧਾਰ, ਸਗਲ ਜਗਤ ਹੈ ਜੈਸੇ ਸੁਪਨਾ। ਬਿਨ ਸਤ ਲਗਤ ਨ ਵਾਰ। ਰੇ ਨਰ ਇਹ ਸਾਚੀ ਜੀ ਧਾਰ, ਸਗਲ ਜਗਤ ਹੈ ਜੈਸੇ ਸੁਪਨਾ। ਬਿਨ ਸਤ ਲਗਤ ਨ ਵਾਰ। ਰਹਾਉ। ਬਾਰੂ ਭੀਤ ਬਨਾਈ ਰਚ ਪਾਚਾ, ਰਹਿਤ ਨਹੀਂ ਦਿਨ ਚਾਰ।
ਤੈਸੇ ਹੀ ਇਹ ਸੁਖ ਮਾਇਆ ਕੇ ਉਰਜਿਓ ਕਹਾ ਗਵਾਰ। ਅਜਹੋ ਸਮਝ ਕਛ ਵਿਗਰਿਓ ਨਾਹਿਨ, ਭਜ ਲੈ ਨਾਮ ਮੁਰਾਰ। ਕਹੋ ਨਾਨਕ ਨਿਜ ਮਤ ਸਾਧਨ ਕਾ, ਭਾਖਿਓ ਤੋਹੇ ਪੁਕਾਰ। ਅਜਹੋ ਸਮਝ ਕਛ ਵਿਗਰਿਓ ਨਾਹਿਨ, ਭਜ ਲੈ ਨਾਮ ਮੁਰਾਰ। ਕਹੋ ਨਾਨਕ ਨਿਜ ਮਤ ਸਾਧਨ ਕਾ, ਭਾਖਿਓ ਤੋਹਿ ਪੁਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ Hukamnama sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਤੇਤੀ ਅੰਗ ਦੇ ਉੱਤੇ ਸੁਭਾਏਮਾਨ, ਸੋਰਠ ਮਹੱਲਾ ਨਾਵਾ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਹਿੰਦ ਦੀ ਚਾਦਰ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਸੋਰਠ ਰਾਗ ਦੇ ਵਿੱਚ ਇਹ ਸ਼ਬਦ ਉਚਾਰਨ ਕੀਤਾ। ਰੇ ਨਰ ਇਹ ਸਾਚੀ ਜੀ ਧਾਰ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਨੂੰ ਸਮਝਾ ਰਹੇ ਹੈ ਕਿ ਭਾਈ ਆਹ ਗੱਲ ਪੱਕੀ ਆਪਣੇ ਹਿਰਦੇ 'ਚ ਵਸਾ ਲਓ। ਜੀ ਦਾ ਭਾਵ ਹੁੰਦਾ ਹਿਰਦਾ। ਜਿਵੇਂ ਕਈ ਬੰਦੇ ਅੱਜ ਵੀ ਜਾ ਕੇ ਕਹਿੰਦੇ ਆ ਮੇਰਾ ਜੀ ਖਰਾਬ ਹੋ ਰਿਹਾ, ਭਾਵ ਕਈ ਬੰਦੇ ਕਹਿੰਦੇ ਆ ਮੇਰਾ ਦਿਲ ਕੱਚਾ ਹੋ ਰਿਹਾ। ਇਹ ਜੀ ਸ਼ਬਦ ਜਿਹੜਾ ਹੈ ਇਹ ਦਿਲ ਨੂੰ ਸੰਬੋਧਨ ਹੋ ਕੇ ਕਿਹਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਰੇ ਨਰ, ਇਹ ਸੰਸਾਰ ਦੇ ਲੋਕੋ, ਇਹ ਸਾਚੀ ਜੀ ਧਾਰ। ਕਹਿੰਦੇ ਇਹ ਗੱਲ ਪੱਕੀ ਆਪਣੇ ਹਿਰਦੇ 'ਚ ਵਸਾ ਲਓ। ਕਿਹੜੀ ਜੀ? ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨਾ ਵਾਰ। ਕਹਿੰਦੇ ਜਿਹੜਾ ਇਹ ਸੰਸਾਰ ਦਿਸ ਰਿਹਾ ਨਾ, ਕਹਿੰਦੇ ਇੱਕ ਸੁਪਨੇ ਦੀ ਨਿਆਈ ਹੈ। ਜਿਵੇਂ ਸੁਪਨੇ ਦੇ ਵਿੱਚ ਭਿਖਾਰੀ ਜਿਹੜਾ ਹੁੰਦਾ ਉਹ ਰਾਜਾ ਬਣ ਜਾਂਦਾ, ਜਿਹੜਾ ਰਾਜਾ ਹੁੰਦਾ ਉਹ ਭਿਖਾਰੀ ਬਣ ਜਾਂਦਾ ਸੁਪਨੇ ਦੇ ਵਿੱਚ। ਕਹਿੰਦੇ ਬਸ ਇਸੇ ਤਰ੍ਹਾਂ ਸੰਸਾਰ ਹੈ, ਇਹਨੂੰ ਕਹਿੰਦੇ ਤੁਸੀਂ ਸੁਪਨੇ ਦੀ ਨਿਆਈ ਵੇਖਿਓ। ਜਿਵੇਂ ਸੁਪਨਾ ਰਾਤ ਨੂੰ ਜਦੋਂ ਅਸੀਂ ਗੂੜ੍ਹੀ ਨੀਂਦ 'ਚ ਹੁੰਨੇ ਆ ਨਾ, ਉਦੋਂ ਸੁਪਨਾ ਚੱਲਦਾ ਹੈ। ਪਰ ਗੁਰੂ ਸਾਹਿਬ ਕਹਿੰਦੇ ਜਦੋਂ ਉਹ ਅੱਖਾਂ ਖੁੱਲ ਜਾਂਦੀਆਂ ਨੇ ਨਾ, ਉਦੋਂ ਸੁਪਨਾ ਟੁੱਟ ਜਾਂਦਾ ਹੈ। ਪਰ ਕਹਿੰਦੇ ਆਹ ਜਿਹੜਾ ਸੁਪਨਾ ਹੈ ਨਾ ਸੰਸਾਰ ਦਾ, ਜਿੱਦੇ ਸਾਡੀਆਂ ਅੱਖਾਂ ਖੁੱਲੀਆਂ ਸੀ ਉਦੇ ਸੁਪਨਾ ਸ਼ੁਰੂ ਹੋਇਆ, ਜਿੱਦੇ ਅੱਖਾਂ ਬੰਦ ਹੋਣਗੀਆਂ ਉਦੇ ਸੁਪਨਾ ਟੁੱਟ ਜਾਣਾ, ਬੰਦ ਹੋ ਜਾਣਾ। ਕਹਿੰਦੇ ਹੈ ਉਹਦੇ ਵਰਗੇ, ਉਹ ਅੱਖਾਂ ਬੰਦ ਹੋਈ ਤੇ ਸੁਪਨਾ ਚਾਲੂ ਹੁੰਦਾ ਤੇ ਇਹ ਕਹਿੰਦੇ ਅੱਖਾਂ ਖੁੱਲੀਆਂ ਤੇ ਸੁਪਨਾ ਚਾਲੂ ਹੁੰਦਾ। ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨਾ ਵਾਰ। ਕਹਿੰਦੇ ਆ ਜਿਹੜਾ ਸਾਰਾ ਸੰਸਾਰ ਦਿਸ ਰਿਹਾ ਨਾ, ਇਹਨੂੰ ਕਹਿੰਦੇ ਖਤਮ ਹੋਣ ਲੱਗਿਆ ਇੱਕ ਸਕਿੰਟ ਲੱਗਣਾ। ਕਈ ਵਾਰੀ ਅਸੀਂ ਕਹਿੰਦੇ ਆ ਨਾ ਕਿ ਬੰਦਾ ਇਹ ਤੇ ਚੰਗਾ ਭਲਾ ਸੀ, ਇੱਕ ਮਿੰਟ ਲੱਗਿਆ। ਗੁਰੂ ਸਾਹਿਬ ਕਹਿੰਦੇ ਆ ਗੁਰਬਾਣੀ ਦੇ ਵਿੱਚ, ਕਹਿੰਦੇ ਆ ਸਰੀਰ ਨੂੰ ਬਣਨ ਵਾਸਤੇ ਮਾਂ ਦੇ ਗਰਭ ਵਿੱਚ ਪੂਰੇ ਛੇ ਮਹੀਨੇ ਲੱਗਦੇ ਆ ਤੇ ਜਨਮ ਨੌ ਮਹੀਨਿਆਂ ਤੇ ਹੁੰਦਾ। ਕੰਪਲੀਟ ਸਰੀਰ ਜਿਹੜਾ ਮਾਂ ਦੇ ਗਰਭ 'ਚ ਛੇ ਮਹੀਨਿਆਂ 'ਚ ਹੁੰਦਾ, ਪਰ ਕਹਿੰਦੇ ਛੇ ਮਹੀਨੇ ਮਰਨ ਤੇ ਨਹੀਂ ਲੱਗਦੇ। ਗੁਰੂ ਸਾਹਿਬ ਨੇ ਕਿਹਾ ਗਾਡੇਂਦਿਆਂ ਛੇ ਮਾਹ ਤੁੜੰਦਿਆਂ ਇੱਕ ਖਿੰਨੋ। ਕਹਿੰਦੇ ਖਤਮ ਹੋਣ ਤੇ ਇੱਕ ਮਿੰਟ ਲੱਗਣਾ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨ ਵਾਰ। ਕਹਿੰਦੇ ਇਹਨੂੰ ਖਤਮ ਹੋਣ ਤੇ ਇੱਕ ਮਿੰਟ ਲੱਗਣਾ, ਟਾਈਮ ਨਹੀਂ ਲੱਗਣਾ। ਰਹਾਓ, ਰਹਾਓ ਦਾ ਭਾਵ ਕਿ ਠਹਿਰਨਾ, ਰੁਕਣਾ, ਵਿਸਰਾਮ। ਵਿਸਰਾਮ ਦਾ ਭਾਵ ਹੀ ਹੋ ਗਿਆ ਕਿ ਇਸ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਹੁਣ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅਗਲੀ ਪੰਕਤੀ ਦੇ ਵਿੱਚ ਕੀ ਕਹਿ ਰਹੇ ਆ ਸਾਨੂੰ ਸਮਝਾਉਣ ਵਾਸਤੇ? ਬਾਰੂ ਭੀਤ ਬਨਾਈ ਰਚ ਪਚ ਰਹਿਤ ਨਹੀਂ ਦਿਨ ਚਾਰ। ਬਾਰੂ ਕਹਿੰਦੇ ਕੰਧ ਨੂੰ, ਬਾਰੂ ਰੇਤ ਦੀ ਕੰਧ ਨੂੰ, ਭੀਤ ਕੰਧ ਨੂੰ ਕਹਿੰਦੇ ਆ। ਕਹਿੰਦੇ ਜਿਹੜੀ ਰੇਤ ਦੀ ਕੰਧ ਹੈ ਉਹਨੂੰ ਬਣਾਈ ਪੋਚ ਸਮਾਰ ਕੇ ਬਣਾ ਲਈ, ਕਹਿੰਦੇ ਪਰ ਰਹਿਣੀ ਤੇ ਉਹ ਚਾਰ ਕੁ ਦਿਨੇ ਹੈ। ਜਿਵੇਂ ਗੁਰੂ ਸਾਹਿਬ ਨੇ ਕਿਹਾ ਨਾ, ਕਹਿੰਦੇ ਆ ਜਿਹੜਾ ਸਰੀਰ ਹੈ ਇਹ ਕਹਿੰਦੇ ਇੱਕ ਰੇਤ ਦੀ ਕੰਧ ਹੈ ਤੇਰੀ। ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੁੰਦ ਕਾ ਗਾਰਾ, ਹਾੜ ਮਾਸ ਨਾੜੀ ਕੋ ਪਿੰਜਰ, ਪੰਖੀ ਵਸੈ ਵਿਚਾਰਾ, ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਕਹਿੰਦੇ ਜਿਵੇਂ ਪੰਛੀ ਆ ਕੇ ਨਾ ਇੱਕ ਦਰਖਤ ਤੇ ਰਾਤ ਕੱਟ ਲੈਂਦੇ ਆ, ਕਹਿੰਦੇ ਅਸੀਂ ਵੀ ਇਸ ਸੰਸਾਰ ਦੇ ਵਿੱਚ ਇੱਕ ਰਾਤ ਕੱਟਣ ਵਾਸਤੇ ਆਏ ਆ ਬਸ। ਬਾਰੂ ਭੀਤ ਬਣਾਈ ਰਚ ਪਚ, ਬੜੀ ਲਿਪ ਕੇ ਸੋਹਣੀ ਬਣਾ ਲਈ ਕੰਧ, ਰਹਿਤ ਨਹੀਂ ਦਿਨ ਚਾਰ। ਕਹਿੰਦੇ ਪਰ ਜਿਹੜੀ ਹੈ ਰੇਤ ਦੀ ਕੰਧ, ਕਹਿੰਦੇ ਉਹ ਜ਼ਿਆਦੇ ਚਿਰ ਨਹੀਂ ਰਹਿੰਦੀ, ਕਹਿੰਦੇ ਉਹ ਢਹਿ ਜਾਣੀ ਹੈ। ਇਸੇ ਤਰ੍ਹਾਂ ਕਹਿੰਦੇ ਤੂੰ ਵੀ ਚਾਰ ਕੁ ਦਿਨਾਂ ਦੀ ਹੈ, ਆਪਣੇ ਆਪ ਨੂੰ ਇਹ ਗੱਲਾਂ ਛੱਡ ਦੇ ਕਿ ਮੇਰੀ ਉਮਰ ਸੌ ਸਾਲ ਹੋਣੀ ਹੈ, ਮੇਰੀ ਉਮਰ ਨੱਬੇ ਸਾਲ ਹੋਣੀ ਹੈ, ਕਹਿੰਦੇ ਛੱਡਣਾ ਪੈਣਾ ਤੈਨੂੰ। ਤੈਸੇ ਹੀ ਇਹ ਸੁੱਖ ਮਾਇਆ ਕੇ ਉਰਜਿਓ ਕਹਾਂ ਗਵਾਰ। ਕਹਿੰਦੇ ਜਦੋਂ ਤੈਨੂੰ ਪਤਾ ਹੈ ਫਿਰ ਵੀ ਤੂੰ ਕਹਿੰਦੇ ਪਰਮਾਤਮਾ ਨੂੰ ਛੱਡ ਕੇ ਮਾਇਆ ਦੇ ਧੰਦਿਆਂ 'ਚ ਪੈ ਗਿਆ। ਮਾਇਆ ਮਾੜੀ ਨਹੀਂ ਹੈ। ਗੁਰੂ ਸਾਹਿਬ ਨੇ ਕਿਹਾ ਜੇ ਤੇਰੀ ਜ਼ਿੰਦਗੀ 'ਚ ਗੁਰੂ ਹੈ ਤਾਂ ਮਾਇਆ ਵੀ ਚੰਗੀ ਹੈ, ਜੇ ਗੁਰੂ ਨਹੀਂ ਤੇਰੀ ਜ਼ਿੰਦਗੀ 'ਚ ਫਿਰ ਮਾਇਆ ਵੀ ਚੰਗੀ ਨਹੀਂ ਹੈ। ਫਿਰ ਉਹ ਕਹਿੰਦੇ ਮਾਇਆ ਵੀ ਚੰਗੀ ਨਹੀਂ ਹੈ। ਮਾਇਆ ਕਦੋਂ ਚੰਗੀ ਬਣਦੀ ਹੈ? ਜਦੋਂ ਸਾਡੀ ਜ਼ਿੰਦਗੀ 'ਚ ਗੁਰੂ ਹੈ। ਫਿਰ ਕਹਿੰਦੇ ਧੀਆਂ ਪੁੱਤਰ ਸਾਰਾ ਕੁਝ ਸੋਹਣਾ ਹੈ, ਜ਼ਮੀਨਾਂ ਜਾਇਦਾਦਾਂ ਸਾਰਾ ਕੁਝ ਸੋਹਣਾ ਹੈ। ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਬਾਬਤ ਵਿਦਵਾਨਾਂ ਨੇ ਸ਼ਬਦ ਲਿਖੇ ਨੇ ਨਾ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ ਕਿਰਤ ਕਰੋ। ਕਿਰਤ ਕਰਨ ਦਾ ਭਾਵ ਕਿ ਪੈਸਾ ਹੀ ਕਮਾਉਣਾ ਹੁੰਦਾ। ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਕਿ ਨਾਮ ਜਪਣਾ ਜ਼ਰੂਰੀ ਹੈ, ਫਿਰ ਵੰਡ ਕੇ ਵੀ ਛਕਣਾ ਜ਼ਰੂਰੀ ਹੈ। ਤੈਸੇ ਹੀ ਇਹ ਸੁੱਖ ਮਾਇਆ ਕੇ ਉਰਜਿਓ ਕਹਾ ਗਵਾਰ। ਕਹਿੰਦੇ ਪਰਮਾਤਮਾ ਨੂੰ ਛੱਡ ਕੇ ਆ ਮਾਇਆ ਦੇ ਧੰਦਿਆਂ 'ਚ ਉਲਝ ਗਿਆ, ਇਹ ਕਹਿੰਦੇ ਮੂਰਖਾਂ ਦੀ ਨਿਸ਼ਾਨੀ ਹੁੰਦੀ ਹੈ। ਗਵਾਰ ਦਾ ਭਾਵ ਹੁੰਦਾ ਮੂਰਖ। ਜਿਹੜਾ ਇਨਸਾਨ ਪਰਮਾਤਮਾ ਨੂੰ ਛੱਡ ਕੇ ਇਹ ਧੰਦਿਆਂ 'ਚ ਪੈ ਗਿਆ, ਉਹਨੂੰ ਗੁਰੂ ਸਾਹਿਬ ਕਹਿੰਦੇ ਮੂਰਖ ਹੈ। ਤੇ ਰਾਵਣ ਦੇ ਬਾਬਤ ਵੀ ਤੇ ਗੁਰੂ ਸਾਹਿਬ ਨੇ ਕਿਹਾ ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜਿਹ ਪ੍ਰੀਤ ਨਹੀਂ ਭਗਵੰਤ। ਤੇ ਉਹਨੂੰ ਵੀ ਦਰਜਾ ਦੇਖੋ ਕਿਹੜਾ ਦਿੱਤਾ ਗੁਰੂ ਸਾਹਿਬ ਨੇ ਕਿ ਉਹਦੇ ਕੋਲੇ ਪੈਸਾ ਬਥੇਰਾ ਸੀ, ਪੜ੍ਹਿਆ ਵੀ ਬਥੇਰਾ, ਉਹਨਾਂ ਨੇ ਗ੍ਰੰਥ ਬਥੇਰੇ ਪੜ੍ਹੇ, ਪਰ ਉਹਨਾਂ ਤੇ ਅਮਲ ਨਹੀਂ ਕੀਤਾ। ਗੁਰੂ ਸਾਹਿਬ ਨਾਲ ਇਹ ਸਮਝਾਉਂਦੇ ਆ ਕਿ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਏ ਕੰਮ, ਕਹਿੰਦੇ ਅਮਲ ਕਰਨੇ ਪੈਣੇ ਆ। ਤੇ ਅੱਗੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਨੂੰ ਸਮਝਾ ਰਹੇ, ਅਜਹੂ ਸਮਝ ਕਛ ਬਿਗਰਿਓ ਨਾਹਿਨ ਭਜ ਲੈ ਨਾਮ ਮੁਰਾਰ। ਕਹਿੰਦੇ ਅਜੇ ਵੀ ਤੇਰਾ ਕੁਝ ਨਹੀਂ ਵਿਗੜਿਆ, ਅਜੇ ਵੀ ਤੇਰੇ ਕੋਲ ਸਮਾਂ ਹੈ। ਇੱਕ ਦਿਨ, ਦੋ ਦਿਨ, ਪੰਜ ਦਿਨ, ਦਸ ਦਿਨ, ਮਹੀਨਾ, ਵੀਹ ਦਿਨ, ਮਹੀਨਾ, ਦੋ ਮਹੀਨੇ, ਸਾਲ, ਦੋ ਸਾਲ, ਵੀਹ ਸਾਲ ਪਏ ਨੇ ਅਜੇ ਤੇਰੇ ਕੋਲੇ। ਕਹਿੰਦੇ ਅਜੂ ਸਮਝ ਕਛ ਵਿਗੜਿਓ ਨਾਹਿਨ, ਕਹਿੰਦੇ ਅਜੇ ਵੀ ਸਮਝ ਲੈ ਕਿ ਮੇਰਾ ਕੁਝ ਨਹੀਂ ਵਿਗੜਿਆ। ਭਜ ਲੈ ਨਾਮ ਮੁਰਾਰ, ਅਜੇ ਵੀ ਕਹਿੰਦੇ ਉਸ ਪਰਮਾਤਮਾ ਦੇ ਨਾਮ ਨਾਲ ਆਪਣਾ ਮਨ ਜੋੜ ਲੈ।
ਰਾਮ ਦੇ ਨਾਲ ਆਪਣਾ ਚਿੱਤ ਜੋੜ ਲੈ, ਵਾਹਿਗੁਰੂ ਦੇ ਨਾਲ ਆਪਣਾ ਚਿੱਤ ਜੋੜ ਲੈ, ਉਸ ਅੱਲਾ ਦੇ ਨਾਲ ਆਪਣਾ ਚਿੱਤ ਜੋੜ ਲੈ। ਕਹਿੰਦੇ ਫਿਰ ਇਹ ਸਾਰਾ ਕੁਝ ਸੋਹਣਾ ਬਣ ਜਾਣਾ। ਕਹੋ ਨਾਨਕ ਨਿਜ ਮਤ ਸਾਧਨ ਕੋ, ਭਾਖਿਓ ਤੋਹੇ ਪੁਕਾਰ। ਭਾਖਿਓ ਦਾ ਭਾਵ ਹੁੰਦਾ ਬੋਲੀ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸ਼ਬਦ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਸ਼ਬਦ ਇਸ ਗੁਰਬਾਣੀ ਦੇ ਵਿੱਚ ਅੰਕਿਤ ਕੀਤਾ ਤੇ ਉਹਨਾਂ ਨੇ ਕਿਹਾ, ਕਹੋ ਨਾਨਕ ਨਿਜ ਮਤ ਸਾਧਨ ਕੋ, ਕਿ ਜਿੰਨੀ ਕੁ ਸਾਡੇ ਕੋਲ ਮਤ ਹੈ, ਅਸੀਂ ਤੁਹਾਨੂੰ ਉੱਚੀ ਉੱਚੀ ਪੁਕਾਰ ਕੇ ਕਹਿ ਰਹੇ ਹਾਂ ਕਿ ਉਸ ਪਰਮਾਤਮਾ ਦੇ ਨਾਲ ਜੁੜ ਜਾਓ। ਉਸ ਪਰਮਾਤਮਾ ਦੇ ਨਾਲ ਜੁੜਨ ਤੋਂ ਬਾਅਦ ਆਹ ਸਰੀਰ ਦਾ ਮੁੱਲ ਪੈ ਜਾਣਾ। ਜੇ ਉਸ ਪਰਮਾਤਮਾ ਦੇ ਨਾਲ ਨਾ ਜੁੜੇ, ਚਾਹੇ ਕਿੰਨੇ ਹੀ ਅਮੀਰ ਘਰਾਣੇ ਦਾ ਹੋਵੇ, ਕਹਿੰਦੇ ਤੇਰਾ ਮੁੱਲ ਨਹੀਂ ਪੈਣਾ। ਪਰ ਜੇ ਤੂੰ ਉਸ ਪਰਮਾਤਮਾ ਦੇ ਨਾਲ ਜੁੜ ਗਿਆ, ਕਹਿੰਦੇ ਚਾਹੇ ਬਿਲਕੁਲ ਗਰੀਬ ਘਰਾਣੇ 'ਚ ਹੋਵੇ, ਕਹਿੰਦੇ ਤੇਰਾ ਮੁੱਲ ਪੈ ਜਾਣਾ। ਮੁੱਲ ਤਾਂ ਪੈਣਾ ਜੇ ਗੁਰੂ ਦੇ ਨਾਲ ਆਪਣਾ ਮਨ ਜੋੜਾਂਗੇ। ਅਜਹੂ ਸਮਝ ਕਛ ਬਿਗਰਿਓ ਨਾਹਿਨ, ਭਜ ਲੈ ਨਾਮ ਮੁਰਾਰ। ਕਹੋ ਨਾਨਕ ਨਿਜ ਮਤ ਸਾਧਨ ਕੋ, ਭਾਖਿਓ ਤੋਹੇ ਪੁਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।